ਹੁਣ ਚੋਰਾਂ ਨੇ ਫਗਵਾੜਾ ਦੇ ਪਲਾਹੀ ਗੇਟ ਇਲਾਕੇ 'ਚ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਚੋਰਾਂ ਵੱਲੋਂ Zen ਕਾਰ ਨੂੰ ਬਣਾਇਆ ਗਿਆ ਨਿਸ਼ਾਨਾ। ਪਲਾਹੀ ਗੇਟ ਵਿਖੇ ਖੜੀ Zen ਕਾਰ ਨੂੰ ਲੈ ਕੇ ਚੋਰ ਹੋਏ ਰਫੂ ਚੱਕਰ। ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਮੇਰਾ ਪਰਵਿੰਦਰ ਕਲੇਰ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਪਲਾਹੀ ਗੇਟ ਖੜੇ ਆ?
ਸਰ, ਰਾਤੀ ਅਸੀਂ 10 ਕੁ ਵਜੇ ਦੇ ਕਰੀਬ ਗੱਡੀ ਲਾਈ ਹੈ ਇੱਥੇ ਤੇ ਆ ਇੱਥੇ ਹੀ ਲੱਗੀ ਹੋਈ ਸੀਗੀ ਤੇ ਸਵੇਰੇ ਜਦੋਂ ਮੁੰਡਾ ਸੈਰ ਕਰਨ ਗਿਆ, ਗੱਡੀ ਦੇਖੀ ਹੈ ਤੇ ਗੱਡੀ ਸਵੇਰੇ ਹੈ ਨਹੀਂ ਸੀ।
ਸਰ, ਕਿਹੜਾ ਮਾਡਲ ਆ ਗੱਡੀ ਦਾ ਤੇ ਕਿਹੜਾ ਰੰਗ ਦਾ?
2006 ਮਾਡਲ ਹੈ, Zen ਗੱਡੀ ਹੈ, ਸਿਲਵਰ ਕਲਰ ਹੈ।
ਤੇ
ਕੈਮਰੇ ਦੀ ਰਿਕਾਰਡਿੰਗ ਦੇਖੀ ਹੈ ਇੱਕ ਦੀ ਸਰ, ਉਹਦੇ ਵਿੱਚ ਅਲਟੋ ਗੱਡੀ 'ਚ ਆਉਂਦੇ ਆ ਬੰਦੇ।
ਕਿੰਨੇ ਵਿਅਕਤੀ ਆ ਰਹੇ ਜੀ?
ਦੋ ਜਣੇ ਆ ਜੀ ਉਹ। ਤੇ ਉਹ ਗੱਡੀ ਇੱਕ ਉੱਤਰ ਕੇ ਗੱਡੀ ਦੇ ਵਿੱਚੋਂ ਚਾਬੀ ਲਾਉਂਦਾ ਹੈ ਤੇ ਗੱਡੀ ਲੈ ਜਾਂਦਾ ਹੈ। ਉਹ ਟਿੱਪਰ ਮਾਰਦਾ ਹੈ ਦੂਸਰੇ ਨੂੰ, ਅਲਟੋ ਵਾਲਾ, ਤੇ ਉਹ ਗੱਡੀ ਕੱਢ ਕੇ ਲੈ ਜਾਂਦਾ ਹੈ।
ਤੇ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ ਕੋਈ 4:10 ਵਜੇ ਦਾ, 4:10 ਮਿੰਟ ਤੇ ਆ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ ਆਪਾਂ?
ਮੰਗ ਸਰ ਇਹੀ ਹੈ ਕਿ ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਜਲਦੀ ਤੋਂ ਜਲਦੀ ਤੇ ਇਹਨਾਂ ਨੂੰ ਜਿਹੜੇ ਇਹ ਗਰੋਹ ਹੈਗਾ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਐਦਾਂ ਦੀ ਵਾਰਦਾਤ ਨਾ ਹੋ ਸਕੇ।
ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਜੀ ਜੀ, ਕਰਕੇ ਆਏ ਜੀ।